ਆਓ ਗੁਰੂ ਕੀ ਸਾਧ ਸੰਗਤ, ਸ੍ਰੀ ਹਜੂਰ ਮਹਾਰਾਜ ਪਿਆਰੇ baba Isher Singh Ji ਨਾਨਕਸਰ ਕਲੇਰਾਂ ਵਾਲਿਆਂ ਦੀ ਜਨਮ ਸਾਖੀ, ਜਿਸ ਦੇ ਲੇਖਕ ਪਿਆਰੇ ਬਾਬਾ ਜੀ ਦੇ ਹਜ਼ੂਰੀ ਕਵੀ ਸੰਤ ਬਾਬਾ ਗੇਜਾ ਸਿੰਘ ਜੀ ਹਨ। ਉਹ ਲਿਖਦੇ ਹਨ ਕਿ ਸੇਵਾਦਾਰਾਂ ਨੇ ਥੋੜ੍ਹੇ ਹੀ ਸਮੇਂ ਵਿੱਚ ਤਾਂਬਾ ਚੜਾਉਣ ਦੀ ਸੇਵਾ ਪੂਰੀ ਕਰ ਦਿੱਤੀ ਅਤੇ ਅੰਮ੍ਰਿਤਸਰ ਤੋਂ ਸੋਨਾ ਚੜਾਉਣ ਵਾਲੇ ਲਿਆ ਕੇ ਸੋਨਾ ਚੜਾਉਣ ਦੀ ਸੇਵਾ ਵੀ ਸ਼ੁਰੂ ਕਰ ਦਿੱਤੀ। ਗੁੰਬਦ, ਕਲਸ, ਪਾਲਕੀਆਂ ਉੱਤੇ ਸੋਨਾ ਚੜ੍ਹ ਕੇ ਪੂਰੀ ਤਿਆਰੀ ਹੋ ਗਈ। ਆ ਕਈ ਕਈ ਮੀਲ ਤੋਂ ਨਾਨਕਸਰ ਦਾ ਮੰਦਿਰ ਦਿਸਣ ਲੱਗਿਆ। ਸਾਧ ਸੰਗਤ, ਇਹ ਸੇਵਾ ਕਰਮਾਂ ਭਾਗਾਂ ਵਾਲਿਆਂ ਦੇ ਹੱਥ ਆਈ। ਆ ਜਿਹੜੇ ਤਾਂਬਾ ਚੜਾਉਣ ਵਾਸਤੇ ਠਠਿਆਰ ਸਿੱਖ ਆਏ ਸਨ ਨਾ ਬਈ, ਕੁਝ ਤਾਂ ਬਾਬਾ ਜੀ ਤੋਂ ਪ੍ਰਸਾਦ ਤੇ ਪ੍ਰਸੰਨਤਾ ਲੈ ਕੇ ਘਰਾਂ ਨੂੰ ਚਲੇ ਗਏ ਤੇ ਕੁਝ ਬੇਹੰਗਮ ਬਣ ਕੇ ਪੱਕੇ ਹੀ ਰਹਿਣ ਲੱਗ ਪਏ। ਇੰਦਰ ਸਿੰਘ ਬ੍ਰਹਮ ਗਿਆਨੀ, ਸੁੱਚਾ ਸਿੰਘ ਇਹ ਤਾਂ ਪੱਕੇ ਹੀ ਰਹਿ ਪਏ ਤੇ ਕੁਝ ਕਹਿੰਦੇ ਕਿ ਥੋੜਾ ਚਿਰ ਠਹਿਰ ਕੇ ਵਈ ਸੇਵਾ ਕਰਕੇ ਫਿਰ ਜਾਵਾਂਗੇ। ਜਿਨ੍ਹਾਂ ਵਿੱਚੋਂ ਰਾਧੇ ਕ੍ਰਿਸ਼ਨ ਦੇ ਦੋ ਲੜਕੇ ਹਰੀਦਾਸ ਤੇ ਰਾਮਚੰਦ, ਜੋ ਸਾਧ ਸੰਗਤ ਅੰਮ੍ਰਿਤ ਛਕ ਕੇ ਸਿੰਘ ਸਜ ਗਏ ਸਨ, ਇਹ ਨਾਨਕਸਰ ਠਹਿਰ ਗਏ। ਤਾਂ ਰਾਧੇ ਕ੍ਰਿਸ਼ਨ ਨੇ ਨਾਲ ਦੇ ਸੰਗੀਆਂ ਨੂੰ ਪੁੱਛਿਆ ਕਿ ਵੀ ਤੁਸੀਂ ਤਾਂ ਵਾਪਸ ਆ ਗਏ, ਬਈ ਮੇਰੇ ਬੇਟੇ ਕਿਉਂ ਨਹੀਂ ਆਏ? ਤਾਂ ਉਹਨਾਂ ਨੇ ਦੱਸਿਆ ਕਿ ਜੀ ਉਹ ਕਹਿੰਦੇ ਹਨ ਕਿ ਅਸੀਂ ਕੁਝ ਸਮਾਂ ਠਹਿਰ ਕੇ ਆਵਾਂਗੇ, ਨਾਲੇ ਤੁਹਾਨੂੰ ਦੱਸੀਏ ਉਹ ਤਾਂ ਅੰਮ੍ਰਿਤ ਛਕ ਕੇ ਸਿੰਘ ਸਜ ਗਏ ਹਨ। ਜਦੋਂ ਇਹ ਦੱਸਿਆ ਕਿ ਨਾ ਉਹ ਸਿੰਘ ਸਜ ਗਏ ਹਨ, ਤਾਂ ਰਾਧੇ ਕ੍ਰਿਸ਼ਨ ਕਹਿਣ ਲੱਗਿਆ ਕਿ ਮੈਂ ਜਾ ਕੇ ਉਹਨਾਂ ਨੂੰ ਲੈ ਕੇ ਆਉਣਾ, ਮੈਂ ਲਿਆਉਂਦਾ ਹਾਂ ਉਹਨਾਂ ਨੂੰ ਜਾ ਕੇ, ਉਹ ਤਾਂ ਪੱਕੇ ਹੀ ਰਹਿਣ ਲੱਗ ਪਏ ਉੱਥੇ, ਬਈ ਉਹ ਤਾਂ ਅੰਮ੍ਰਿਤ ਛਕ ਕੇ ਸਿੰਘ ਸਜ ਗਏ। ਤਾਂ ਉਹ ਸੰਗੀ ਕਹਿਣ ਲੱਗੇ ਰਾਧੇ ਕ੍ਰਿਸ਼ਨ ਨੂੰ ਕਿ ਆਹ ਵੇਖ ਲੈ, ਬਾਬਾ ਜੀ ਨੇ ਸਾਨੂੰ ਸਾਰਿਆਂ ਨੂੰ ਅੰਮ੍ਰਿਤ ਛਕਾ ਦਿੱਤਾ, ਕੇਵਲ ਤੇਰੇ ਬੇਟੇ ਹੀ ਨਹੀਂ, ਅਸੀਂ ਵੀ ਅੰਮ੍ਰਿਤ ਛਕ ਲਿਆ। ਤੇ ਯਾਦ ਰੱਖੀ, ਜੇ ਤੂੰ ਗਿਆ ਤਾਂ ਤੈਨੂੰ ਵੀ ਛਕਾ ਦੇਣਗੇ, ਫਿਰ ਤੇਤੋਂ ਬੁੱਢੇ ਤੋਂ ਰੱਖਿਆ ਨਹੀਂ ਜਾਣਾ। ਆ ਤੇਰੀ ਟੋਪੀ ਲੰਗੋਟੀ ਰਹਿਣ ਨਹੀਂ ਦੇਣੀ ਉਹਨਾਂ ਨੇ, ਕਸ਼ਹਿਰਾ ਪਵਾ ਕੇ ਅੰਮ੍ਰਿਤ ਛਕਾ ਦੇਣਗੇ। ਤਾਂ ਇਹ ਸੁਣ ਕੇ ਰਾਧੇ ਕ੍ਰਿਸ਼ਨ ਕਹਿੰਦਾ ਕਿ ਵੀ ਬੱਲੇ ਉਹ ਬੱਲੇ ਤੁਹਾਡੇ, ਮੈਂ ਕੋਈ ਤੁਹਾਡੇ ਵਰਗਾ ਬਈ ਕਸ਼ਹਿਰਾ ਪਾ ਕੇ ਲੰਗੋਟੀ ਟੋਪੀ ਪਰੇ ਕਰ ਦੂੰ, ਮੈਨੂੰ ਕੋਈ ਮੱਲੋ ਜੋਰੀ ਅੰਮ੍ਰਿਤ ਨਹੀਂ ਛਕਾ ਸਕਦਾ।
ਮੈਨੂੰ ਕੋਈ ਮੱਲੋ ਜੋਰੀ ਅੰਮ੍ਰਿਤ ਛਕਾ ਦੇਣਗੇ, ਮੈਂ ਨਹੀਂ ਛਕਾਂਗਾ। ਤਾਂ ਉਹ ਸੰਗੀ ਜੋ ਨਾਨਕਸਰ ਗਏ ਸਨ ਸਾਧ ਸੰਗਤ, ਫਿਰ ਕਹਿੰਦੇ ਕਿ ਬਾਬਾ ਜੀ ਦੇ ਬਚਨ ਹੀ ਐਸੇ ਨੇ, ਸੁਣ ਕੇ ਅੰਮ੍ਰਿਤ ਛਕਣ ਨੂੰ ਮਨ ਆਪ ਹੀ ਉਤਾਵਲਾ ਹੋ ਜਾਂਦਾ ਹੈ। ਬੰਦਾ ਨਾ ਵੀ ਚਾਹੁੰਦਾ ਹੋਵੇ ਨਾ, ਆਪ ਹੀ ਮਨ ਉਤਾਵਲਾ ਹੋ ਜਾਂਦਾ ਬਾਬਾ ਜੀ ਦੇ ਬਚਨ ਸੁਣ ਕੇ। ਇੰਨੇ ਪਿਆਰੇ ਬਚਨ ਨੇ ਬਾਬਾ ਜੀਆਂ ਦੇ। ਅਸੀਂ ਕਿਹੜਾ ਅੰਮ੍ਰਿਤ ਛਕਣ ਗਏ ਸੀ? ਆ ਗੁੰਬਦ ਤੇ ਤਾਂਬਾ ਚੜਾਉਣ ਹੀ ਗਏ ਸੀ ਨਾ। ਆ ਦੇਖ ਲੈ, ਸਾਨੂੰ ਸਾਰਿਆਂ ਨੂੰ ਕਸ਼ਹਿਰੇ ਚੋਲੇ ਪਵਾ ਕੇ ਅੰਮ੍ਰਿਤ ਛਕਾ ਦਿੱਤਾ ਤੇ ਪੱਗਾਂ ਗੋਲ ਕਰਵਾ ਦਿੱਤੀਆਂ। ਇਹ ਸੁਣ ਕੇ ਰਾਧੇ ਕ੍ਰਿਸ਼ਨ ਡਰ ਗਿਆ। ਦੋ ਤਿੰਨ ਵਾਰੀ ਜਾਣ ਦੀ ਰਾਏ ਕਰਕੇ ਬਦਲੀ, ਪਰ ਪੁੱਤਰਾਂ ਦੇ ਮੋਹ ਕਰਕੇ ਨਾਨਕਸਰ ਨੂੰ ਤੁਰ ਹੀ ਪਿਆ। ਪਰ ਮਨ ਵਿੱਚ ਪੱਕਾ ਫੁਰਨਾ ਬਣਾ ਲਿਆ ਸਾਧ ਸੰਗਤ ਕਿ ਜੇ ਬਾਬਿਆਂ ਵਿੱਚ ਸ਼ਕਤੀ ਹੈ ਨਾ, ਤਾਂ ਮੈਨੂੰ ਅੰਮ੍ਰਿਤ ਛਕਣ ਵਾਸਤੇ ਕਹਿਣ ਹੀ ਨਾ। ਜੇ ਕਿਹਾ ਨਾ ਤਾਂ ਮੈਂ ਸ਼ਕਤੀ ਮੰਨਾਂਗਾ ਤੇ ਨਾ ਹੀ ਅੰਮ੍ਰਿਤ ਛਕਾਂਗਾ। ਇਹ ਪੱਕਾ ਇਰਾਦਾ ਧਾਰ ਕੇ ਨਾਨਕਸਰ ਪਹੁੰਚ ਗਿਆ। ਜਦੋਂ ਗੇਟ ਦੇ ਅੰਦਰ ਦਾਖਲ ਹੋਇਆ ਤਾਂ ਸੰਗਤਾਂ ਦਾ ਪਿਆਰ ਦੇਖ ਕੇ ਬੜਾ ਖੁਸ਼ ਹੋਇਆ। ਜਦੋਂ ਸਰੋਵਰ ਤੇ ਜਾ ਕੇ ਇਸ਼ਨਾਨ ਕੀਤਾ ਤਾਂ ਸ਼ਾਂਤੀ ਆ ਗਈ। ਹੌਲੀ ਹੌਲੀ ਅੱਗੇ ਵਧਿਆ, ਸੱਚਖੰਡ ਦੇ ਦਰਸ਼ਨ ਕਰਕੇ ਮਨ ਭਰ ਗਿਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਮੱਲੋ ਮੱਲੀ ਮੂੰਹੋਂ ਨਿਕਲਣ ਲੱਗਿਆ। ਵੀ ਪੁੱਛਦਾ ਪੁਛਾਉਂਦਾ ਆਪਣੇ ਮੁੰਡਿਆਂ ਕੋਲ ਪਹੁੰਚਿਆ। ਕਿਸੇ ਨੇ ਹੱਥ ਕਰਕੇ ਦੱਸਿਆ, ਜੀ ਆਹ ਸੇਵਾਦਾਰ ਖੜੇ ਹਨ ਆਪ ਦੇ ਮੁੰਡੇ, ਪਛਾਣ ਲੈ। ਇਹ ਕਹਿੰਦਾ ਵੀ ਇਹ ਇਹਨਾਂ ਵਿੱਚ ਮੇਰਾ ਮੁੰਡਾ ਕੋਈ ਨਹੀਂ, ਮੇਰਾ ਨਹੀਂ ਇਹਨਾਂ ਵਿੱਚ ਕੋਈ ਵੀ ਮੁੰਡਾ। ਕਿਉਂਕਿ ਸਾਧ ਸੰਗਤ ਇਸ ਦੇ ਬੇਟਿਆਂ ਨੂੰ ਘਰੋਂ ਆਇਆ ਛੇ ਮਹੀਨੇ ਬੀਤ ਗਏ ਸਨ ਤੇ ਹੁਣ ਇੱਕ ਚੋਲੇ ਪਾਏ ਸਨ, ਅੰਮ੍ਰਿਤ ਛਕ ਕੇ ਪੰਜੇ ਕਕਾਰ ਪਹਿਨੇ ਸਨ, ਸਿਰ ਤੇ ਗੋਲ ਪੱਗਾਂ ਤੇ ਕੇਸ ਦਾੜੇ ਰੱਖੇ ਹੋਏ ਸਨ। ਇਸ ਕਰਕੇ ਰਾਧੇ ਕ੍ਰਿਸ਼ਨ ਕਿਵੇਂ ਪਛਾਣਦਾ? ਤੇ ਜਦੋਂ ਇਸ ਨੇ ਦੁਬਾਰਾ ਪੁੱਛਿਆ ਕਿ ਮੇਰੇ ਮੁੰਡੇ ਦੱਸੋ ਕਿੱਥੇ ਨੇ, ਮੈਨੂੰ ਮਿਲਾਓ, ਮੈਂ ਉਹਨਾਂ ਨੂੰ ਮਿਲਣ ਲਈ ਆਇਆ, ਤਾਂ ਸਾਧ ਸੰਗਤ ਹਰੀ ਸਿੰਘ ਤੇ ਰਾਮ ਸਿੰਘ ਨੇ ਫਤਿਹ ਬੁਲਾ ਕੇ ਦੱਸਿਆ ਕਿ ਪਿਤਾ ਜੀ, ਅਸੀਂ ਹੀ ਤੁਹਾਡੇ ਬੇਟੇ ਹਾਂ, ਅਸੀਂ ਹੀ ਤੁਹਾਡੇ ਲੜਕੇ ਹਾਂ, ਕੇਸ ਦਾੜੇ ਰੱਖੇ ਹੋਣ ਕਰਕੇ ਤੁਹਾਨੂੰ ਪਛਾਣ ਨਹੀਂ ਆਈ।
ਬਾਬਾ ਜੀ ਦਾ ਘਰ ਹੀ ਐਸਾ ਹੈ, ਇੱਥੇ ਆ ਕੇ ਬੰਦੇ ਦੀ ਜ਼ਿੰਦਗੀ ਪਲਟ ਜਾਂਦੀ ਹੈ ਤੇ ਨਵਾਂ ਜੀਵਨ ਮਿਲ ਜਾਂਦਾ ਹੈ। ਇੰਨਾ ਕਹਿ ਕੇ ਬਜ਼ੁਰਗ ਨੂੰ ਸਾਂਭਿਆ ਸਾਧ ਸੰਗਤ, ਫਿਰ ਰਹਿਣ ਵਾਸਤੇ ਜਗ੍ਹਾ ਦਿੱਤੀ ਤੇ ਪਿਆਰ ਨਾਲ ਜਲ ਪਾਣੀ ਪ੍ਰਸ਼ਾਦੇ ਦੀ ਸੇਵਾ ਕੀਤੀ। ਤੇ ਇੰਨੇ ਨੂੰ ਪਿਆਰੇ ਬਾਬਾ ਜੀ ਸੰਗਤਾਂ ਨੂੰ ਦਰਸ਼ਨ ਦੇਣ ਲਈ ਅੰਦਰੋਂ ਬਾਹਰ ਆਏ ਤਾਂ ਸੰਗਤਾਂ ਨੇੜੇ ਹੋ ਕੇ ਦਰਸ਼ਨ ਕਰਨ ਲੱਗੀਆਂ। ਆ ਰਾਧੇ ਕ੍ਰਿਸ਼ਨ ਨੇ ਆ ਰਾਧੇ ਕ੍ਰਿਸ਼ਨ ਨੂੰ ਇਸ ਦੇ ਬੇਟਿਆਂ ਨੇ ਦੱਸਿਆ ਕਿ ਬਾਬਾ ਜੀ ਆ ਗਏ ਹਨ, ਪਿਤਾ ਜੀ ਤੁਸੀਂ ਵੀ ਚੱਲ ਕੇ ਦਰਸ਼ਨ ਕਰ ਲਓ। ਪਰ ਇਹ ਡਰਦਾ ਡਰਦਾ ਨੇੜੇ ਹੋਇਆ, ਮਨ ਵਿੱਚ ਇਹੀ ਡਰ ਕਿ ਕਿਤੇ ਅੰਮ੍ਰਿਤ ਹੀ ਨਾ ਛਕਾ ਦੇਣ। ਪਰ ਨੇੜੇ ਜਾ ਕੇ ਮੱਥਾ ਟੇਕ ਕੇ ਸੰਗਤ ਵਿੱਚ ਖਲੋ ਗਿਆ ਤਾਂ ਬਾਬਾ ਜੀ ਨੇ ਅੰਮ੍ਰਿਤ ਬਾਣੀ ਸ਼ੁਰੂ ਕਰ ਦਿੱਤੀ ਸਾਧ ਸੰਗਤ, ਤੇ ਬਚਨ ਕੀਤੇ, ਭਾਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਿਆ ਕਰੋ, ਗੁਰੂ ਵਾਲੇ ਬਣੋ। ਤੇ ਜਿਉਂ-ਜਿਉਂ ਬਾਬਾ ਜੀ ਬਚਨ ਕਰਨ, ਇੱਧਰ ਰਾਧੇ ਕ੍ਰਿਸ਼ਨ ਪਿੱਛੇ ਹਟਦਾ ਜਾਵੇ ਵੀ ਕਿਤੇ ਮੈਨੂੰ ਅੰਮ੍ਰਿਤ ਨਾ ਛਕਾ ਦੇਣ। ਤਾਂ ਅੰਤਰਜਾਮੀ ਬਾਬਾ ਜੀ ਕਹਿਣ ਲੱਗੇ, ਭਾਈ ਡਰਨਾ ਨਹੀਂ, ਅਸੀਂ ਕਿਸੇ ਨੂੰ ਮੱਲੋ ਮੱਲੀ ਅੰਮ੍ਰਿਤ ਨਹੀਂ ਛਕਾਉਂਦੇ। ਆ ਕੋਈ ਬੁੱਢਾ ਮਨ ਵਿੱਚ ਡਰੇ ਨਾ, ਅਸੀਂ ਤਾਂ ਨੌਜਵਾਨ ਮੁੰਡਿਆਂ ਨਾਲ ਬਚਨ ਕਰ ਰਹੇ ਹਾਂ। ਇਹ ਸੁਣ ਕੇ ਰਾਧੇ ਕ੍ਰਿਸ਼ਨ ਦਾ ਮਨ ਕੁਝ ਟਿਕਿਆ। ਆਪਣੇ ਮੁੰਡਿਆਂ ਨਾਲ ਸ਼ਾਮ ਨੂੰ ਦੀਵਾਨ ਵਿੱਚ ਹਰ ਰੋਜ਼ ਬਾਬਾ ਜੀ ਦੇ ਬਚਨ ਸੁਣਿਆ ਕਰੇ, ਬਾਬਾ ਜੀਆਂ ਦੇ ਬਚਨ ਸੁਣਿਆ ਕਰੇ। ਬਾਬਾ ਜੀ ਨੇ ਬਚਨ ਕਰਨੇ, ਭਾਈ ਅੰਮ੍ਰਿਤ ਵੇਲਾ ਬੀਤਦਾ ਜਾਂਦਾ ਹੈ, ਭਾਈ ਵੇਲਾ ਬੀਤਦਾ ਜਾਂਦਾ ਹੈ, ਸਮੇਂ ਦਾ ਲਾਭ ਉਠਾਓ। ਬੁੱਢਾ ਹੋਇਆ ਜੋਬਨ ਖੋਇਆ, ਬੈਠ ਉਮਰ ਦੇ ਮੰਦਰ, ਅੱਛੀ ਰਹੀ ਸੋਈ ਗੁਰ ਮੇਰੇ, ਜੋ ਬੀਤੀ ਚਰਨਾਂ ਅੰਦਰ। ਜਿਹੜੀ ਉਮਰ ਗੁਰੂ ਦੇ ਚਰਨਾਂ ਵਿੱਚ ਬੀਤੇ ਵੀ ਉਹੀ ਲੇਖੇ ਵਿੱਚ ਹੈ, ਆ ਦੂਸਰੀ ਤਾਂ ਵਿਅਰਥ ਜਾ ਰਹੀ ਹੈ। ਇਸ ਤਰ੍ਹਾਂ ਬਾਬਾ ਜੀ ਦੇ ਅੰਮ੍ਰਿਤ ਵਚਨ ਸੁਣ ਸੁਣ ਕੇ ਅੱਜ ਹੋਰ ਕੱਲ ਹੋਰ ਰਾਧੇ ਕ੍ਰਿਸ਼ਨ ਦਾ ਮਨ ਨਿਰਮਲ ਹੋ ਗਿਆ ਸਾਧ ਸੰਗਤ, ਤੇ ਅੰਮ੍ਰਿਤ ਛਕਣ ਵਾਸਤੇ ਮਨ ਬਣਾ ਲਿਆ ਵੀ ਮੈਂ ਜ਼ਰੂਰ ਅੰਮ੍ਰਿਤ ਛਕਣਾ। ਆਪਣੇ ਆ ਲੜਕੇ ਰਾਮ ਸਿੰਘ ਨੂੰ ਕਹਿਣ ਲੱਗਾ, ਮੇਰੀ ਟੋਪੀ ਤੇ ਲੰਗੋਟੀ ਸੁੱਟ ਖੂਹ ਮੇ। ਇਉਂ ਕਹਿਣ ਲੱਗਿਆ ਸਾਧ ਸੰਗਤ, ਮੇਰੀ ਟੋਪੀ ਤੇ ਲੰਗੋਟੀ ਸੁੱਟ ਖੂਹ ਮੇ, ਮੈਨੂੰ ਅੰਦਰੋਂ ਆਪਣੇ ਕੱਪੜਿਆਂ ਵਰਗੇ ਬਈ ਕੱਪੜੇ ਕਸ਼ਹਿਰੇ ਅਤੇ ਕਕਾਰ ਲੈ ਦੇਵੋ, ਹੁਣ ਮੈਂ ਵੀ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਜਾਵਾਂ, ਬਈ ਕਿਤੇ ਨਿਗੁਰਾ ਹੀ ਨਾ ਮਰ ਜਾਵਾਂ। ਤਾਂ ਇਸ ਦੇ ਬੇਟੇ ਕਹਿਣ ਲੱਗੇ, ਪਿਤਾ ਜੀ ਆਪਣਾ ਮਨ ਪੱਕਾ ਬਣਾ ਲਓ, ਫਿਰ ਅੰਮ੍ਰਿਤ ਛਕਿਓ।
ਅੰਤਰਜਾਮੀ ਬਾਬਾ ਜੀ ਸਾਧ ਸੰਗਤ ਇੱਕ ਦਿਨ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਬਾਹਰ ਆਏ ਤਾਂ ਰਾਧਾ ਕ੍ਰਿਸ਼ਨ ਆ ਰਾਧੇ ਕ੍ਰਿਸ਼ਨ ਨੇ ਸੰਗਤ ਵਿੱਚ ਖੜੋ ਕੇ ਹੱਥ ਜੋੜ ਕੇ ਅੱਖਾਂ ਭਰ ਕੇ ਬਾਬਾ ਜੀਆਂ ਨੂੰ ਬੇਨਤੀ ਕੀਤੀ, ਬਾਬਾ ਜੀ ਮੈਨੂੰ ਵੀ ਅੰਮ੍ਰਿਤ ਛਕਾ ਕੇ ਗੁਰੂ ਵਾਲਾ ਬਣਾ ਦਿਓ, ਆ ਕਿਤੇ ਮੈਂ ਵੀ ਨਿਗੁਰਾ ਹੀ ਨਾ ਮਰ ਜਾਵਾਂ, ਐਵੇਂ ਨਰਕ ਭੋਗਦਾ ਫਿਰਾਂ, ਮੈਨੂੰ ਛੇਤੀ ਅੰਮ੍ਰਿਤ ਛਕਾਓ। ਤਾਂ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ, ਬਜ਼ੁਰਗਾ ਬਜ਼ੁਰਗਾ ਹੁਣੇ ਆਉਣ ਦੱਸ, ਅੰਮ੍ਰਿਤ ਬਾਰੇ ਅਸੀਂ ਤਾਂ ਨਹੀਂ ਤੈਨੂੰ ਕਹਿੰਦੇ ਕਿ ਤੂੰ ਅੰਮ੍ਰਿਤ ਛਕ, ਹੁਣ ਤਾਂ ਤੂੰ ਹੀ ਕਹਿਣਾ ਨਾ, ਸੱਚ ਦੱਸ ਘਰੋਂ ਕੀ ਫੁਰਨਾ ਲੈ ਕੇ ਤੁਰਿਆ ਸੀ? ਤਾਂ ਸਾਧ ਸੰਗਤ ਰਾਧੇ ਕ੍ਰਿਸ਼ਨ ਕਹਿੰਦਾ, ਜੀ ਘਰੋਂ ਮੈਂ ਇਹੀ ਪੱਕਾ ਧਾਰ ਕੇ ਤੁਰਿਆ ਸੀ ਕਿ ਮੈਂ ਅੰਮ੍ਰਿਤ ਨਹੀਂ ਛਕਾਂਗਾ, ਬਈ ਮੈਂ ਅੰਮ੍ਰਿਤ ਨਹੀਂ ਛਕਾਂਗਾ, ਅਤੇ ਸੰਤ ਮੈਨੂੰ ਕਹਿਣ ਵੀ ਨਾ ਬਈ ਤੂੰ ਅੰਮ੍ਰਿਤ ਛਕ, ਪਰ ਹੁਣ ਤੁਹਾਡੇ ਬਚਨ ਸੁਣ ਸੁਣ ਕੇ ਬਾਬਾ ਜੀ ਮੇਰਾ ਮਨ ਅੰਮ੍ਰਿਤ ਛਕਣ ਵਾਸਤੇ ਬਣ ਗਿਆ ਹੈ। ਤਾਂ ਬਾਬਾ ਜੀ ਕਹਿਣ ਲੱਗੇ, ਬਈ ਜੇਕਰ ਤੇਰਾ ਮਨ ਮੰਨ ਗਿਆ ਹੈ ਤਾਂ ਆਪਣਾ ਜਨਮ ਸਵਾਰ ਲੈ। ਤਾਂ ਸਾਧ ਸੰਗਤ ਰਾਧੇ ਕ੍ਰਿਸ਼ਨ ਬਾਬਾ ਜੀ ਦਾ ਬਚਨ ਮੰਨ ਕੇ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਿਆ। ਕੁਝ ਚਿਰ ਫਿਰ ਠਹਿਰ ਕੇ ਆਪਣੇ ਦੋਵੇਂ ਬੇਟਿਆਂ ਨੂੰ ਨਾਲ ਲੈ ਕੇ ਬਾਬਾ ਜੀ ਤੋਂ ਆਗਿਆ ਲੈ ਕੇ ਸਾਧ ਸੰਗਤ ਆਪਣੇ ਘਰ ਜਾ ਕੇ ਗੁਰਸਿੱਖੀ ਜੀਵਨ ਬਤੀਤ ਕਰਨ ਲੱਗੇ। ਧੰਨ ਧੰਨ ਪਿਆਰੇ ਬਾਬਾ ਜੀ ਸਾਧ ਸੰਗਤ ਬਚਨਾਂ ਰਾਹੀਂ ਸਭ ਦੇ ਘਰ ਪੂਰੇ ਕਰ ਦਿੰਦੇ ਸਨ ਅਤੇ ਜਨਮ ਸੁਧਾਰ ਦਿੰਦੇ ਸਨ। ਸੋ ਐਸੇ ਸਨ ਮੇਰੇ ਬਾਬਾ ਜੀ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ। ਬਾਬਾ ਜੀ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ, ਉਹਨਾਂ ਨੂੰ ਕੀ ਪਤਾ ਜਿਨ੍ਹਾਂ ਲਾ ਕੇ ਨਾ ਡਿੱਠੀ ਹੈ। ਸਾਧ ਸੰਗਤ ਅੱਜ ਨਿੰਦਿਆ ਕਰਨ ਨੂੰ ਭਾਵੇਂ ਕੁਝ ਕੋਈ ਆਖੇ, ਪਰ ਉਸ ਵੇਲੇ ਸਾਢੇ ਸੱਤ ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਦੇਣਾ ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਸੋ ਸਾਧ ਸੰਗਤ ਜੋ ਵੀ ਬਾਬਾ ਜੀ ਦੇ ਕੋਲ ਆਇਆ, ਬਾਬਾ ਜੀ ਨੇ ਉਸ ਨੂੰ ਨਾਮ ਸੇਵਾ ਸਿਮਰਨ ਨਾਲ ਜੋੜਿਆ। ਸਾਧ ਸੰਗਤ ਅੰਮ੍ਰਿਤ ਬਾਰੇ ਪ੍ਰੇਰਣਾ ਕੀਤੀ, ਗੁਰੂ ਵਾਲੇ ਬਣਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾਇਆ। ਆਪ ਜੀ ਨੇ ਇਸ ਸਾਖੀ ਰਾਹੀਂ ਸਰਵਣ ਕੀਤਾ ਹੀ ਹੈ। ਸਾਧ ਸੰਗਤ ਕਿਸ ਤਰ੍ਹਾਂ ਉਹ ਠਠਿਆਰ ਪਰਿਵਾਰ ਦੇ ਵਿੱਚੋਂ ਰਾਧੇ ਕ੍ਰਿਸ਼ਨ ਜਿਹੜਾ ਕਹਿੰਦਾ ਸੀ ਮੈਂ ਅੰਮ੍ਰਿਤ ਨਹੀਂ ਛਕਾਂਗਾ, ਬਈ ਮੈਨੂੰ ਕੋਈ ਧੱਕੇ ਨਾਲ ਅੰਮ੍ਰਿਤ ਛਕਾ ਦੇਵੇਗਾ, ਪਰ ਜਦੋਂ ਬਾਬਾ ਜੀਆਂ ਦੇ ਬਚਨ ਸੁਣੇ, ਮਨ ਦੀ ਮੈਲ ਦੂਰ ਹੋਈ ਤੇ ਉਹੀ ਕਹਿਣ ਲੱਗਿਆ ਜਿਹੜਾ ਕਹਿੰਦਾ ਸੀ ਮੈਂ ਅੰਮ੍ਰਿਤ ਨਹੀਂ ਛਕਾਂਗਾ, ਮੈਂ ਅੰਮ੍ਰਿਤ ਨਹੀਂ ਛਕਾਂਗਾ, ਵੀ ਮੈਂ ਅੰਮ੍ਰਿਤ ਨਹੀਂ ਛਕਣਾ। ਤੇ ਉਹੀ ਫਿਰ ਕਹਿੰਦਾ ਹੈ ਗਲ ਵਿੱਚ ਪੱਲਾ ਪਾ ਕੇ, ਬਾਬਾ ਜੀ ਮੈਂ ਕਿਤੇ ਨਿਗੁਰਾ ਨਾ ਮਰ ਜਾਵਾਂ, ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਦੀ ਦਾਤ ਛਕਾਓ, ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ। ਸੋ ਸਾਧ ਸੰਗਤ ਬਾਬਾ ਜੀ ਦੀਆਂ ਰਹਿਮਤਾਂ, ਬਾਬਾ ਜੀ ਦੀ ਕਿਰਪਾ। ਸਾਧ ਸੰਗਤ, ਜਦੋਂ ਸਾਖੀਆਂ ਸਰਵਣ ਕਰਾਂਗੇ ਫਿਰ ਪਤਾ ਲੱਗੇਗਾ, ਐਵੇਂ ਨਹੀਂ ਸਾਰੇ ਬੋਲਦੇ ਕਿ ਧੰਨ ਬਾਬਾ ਈਸਰ ਸਿੰਘ ਜੀ, ਧੰਨ ਬਾਬਾ ਈਸਰ ਸਿੰਘ ਜੀ। ਸਾਧ ਸੰਗਤ, ਵਾਕਿਆ ਹੀ ਬਾਬਾ ਜੀ ਧੰਨਤਾ ਦੇ ਯੋਗ ਹਨ, ਜਿਨ੍ਹਾਂ ਨੇ ਸਾਧ ਸੰਗਤ ਪਤਾ ਨਹੀਂ ਕਿੰਨੇ ਕੁ ਜੀਵਾਂ ਦਾ ਉਧਾਰ ਕੀਤਾ। ਤੇਰੀਆਂ ਨੇ ਬਖਸ਼ਿਸ਼ਾਂ ਤੇ ਰਹਿਮਤਾਂ ਨਿਆਰੀਆਂ, ਔਗਣਾਂ ਨੂੰ ਬਖਸ਼ ਕੇ ਕਈ ਰੂਹਾਂ ਹੈ ਤੂੰ ਤਾਰੀਆਂ। ਸੱਚ ਤੋਂ ਵੀ ਸੱਚੀਆਂ ਨੇ ਤੇਰੀਆਂ ਕਹਾਣੀਆਂ, ਕਿੰਨੀਆਂ ਕੁ ਤਾਰੀਆਂ ਰੂਹਾਂ ਗਿਣੀਆਂ ਨਹੀਂ ਜਾਣੀਆਂ। ਆ ਤਾਰੇ ਗਣੇ ਜਾਤ ਹੈ ਨਾ ਤਾਰੇ ਗਣੇ ਜਾਤ ਹੈ, ਆਕਾਸ਼ ਦੇ ਤਾਰਿਆਂ ਦੀ ਤਾਂ ਗਿਣਤੀ ਹੋ ਸਕਦੀ ਹੈ। ਜੋ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਨੂੰ ਜੀਵਾਂ ਨੂੰ ਸੇਵਾ ਵਿੱਚ ਲਾ ਕੇ, ਬੰਦਗੀ ਵਿੱਚ ਲਾ ਕੇ, ਸਿਮਰਨ ਵਿੱਚ ਲਾ ਕੇ, ਸਾਧ ਸੰਗਤ ਨਾਮ ਜਪਾ ਕੇ ਜੀਵਾਂ ਦਾ ਉਧਾਰ ਕੀਤਾ ਹੈ, ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਸੋ ਆਪ ਸਾਧ ਸੰਗਤ, ਆਪ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਸਮਾਂ ਕੱਢ ਕੇ ਇਸ YouTube channel ਤੇ ਸਾਧ ਸੰਗਤ ਨਾਨਕਸਰ ਬੜੂੰਦੀ ਵਾਲੇ ਚੈਨਲ ਤੇ ਆਪ ਜੀ ਬਾਬਾ ਜੀ ਦੀਆਂ ਜੀਵਨ ਸਾਖੀਆਂ ਸਰਵਣ ਕਰਦੇ ਹੋ। ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਔਰ ਸਭਨਾਂ ਨੂੰ ਬੇਨਤੀ ਹੈ ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਵੀ ਸੰਗਤਾਂ ਵੱਧ ਤੋਂ ਵੱਧ ਸਾਧ ਸੰਗਤ ਲਾਹੇ ਪ੍ਰਾਪਤ ਕਰ ਸਕਣ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।